ਸਿਰਫ ਪੰਜਾਹ ਹਜ਼ਾਰ ਰੁਪਏ ਮੁੱਲ ਕਰਦੇ ਆ ਮਾਲਕ ਵੀਰ ਐਸ ਘੋੜੀ ਦਾ। ਅੱਗੇ ਆਪਾਂ ਵੀਡੀਓ ਤੁਹਾਨੂੰ ਸਾਰੀ ਡਿਟੇਲ ਵਗੈਰਾ ਵੀ ਦਵਾਂਗੇ, ਤਾਂ ਬਣੇ ਰਹੋ ਵੀਡੀਓ ਦੇ ਐਂਡ ਤਾਈਂ। ਤੇ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਆ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਸਾਡਾ WhatsApp number video ਦੇ ਐਂਡ ਵਿੱਚ ਦਿੱਤਾ ਹੋਇਆ ਮਿੱਤਰੋ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਪਹਿਲੇ ਜਾਨਵਰ ਵੱਲ। ਪਹਿਲਾ ਜਾਨਵਰ ਆਪਣੇ ਕੋਲੇ ਮਾਰਵਾੜੀ ਘੋੜਾ। ਇਹ ਮਿੱਤਰੋ ਉਦੈਪੁਰ ਲਾਈਨ ਦਾ ਘੋੜਾ ਗਾ। ਬਾਕੀ ਫੋਟੋ ਵੀਡੀਓ ਤੁਸੀਂ ਚੈੱਕ ਕਰ ਹੀ ਸਕਦੇ, ਬਾਲ ਭੌਰੀਆਂ ਵਗੈਰਾ ਦਾ ਪੂਰਾ ਸਾਫ਼ ਆ, ਹੱਡਾਂ ਪੈਰਾਂ ਦਾ ਵੀ ਚੰਗਾ ਹੈਗਾ। ਅੱਗੇ ਵੀਡੀਓ 'ਚ ਆਪਾਂ ਤੁਹਾਨੂੰ ਹੋਰ ਸਾਰੀ ਡਿਟੇਲ ਵਗੈਰਾ ਵੀ ਦੱਸਦੇ ਹਾਂ ਇਹਦੀ, ਇੱਕ ਵਾਰ ਤੁਸੀਂ ਆਪ ਫੋਟੋ ਵੀਡੀਓ ਦੇਖ ਲਓ। ਕੁਰਕਸ਼ੇਤਰ ਟੂਰ ਤੀਰਥ ਸ਼ੋਅ ਦਾ ਚੈਂਪੀਅਨ ਰਿਹਾ ਮਿੱਤਰੋ ਇਹ ਘੋੜਾ। ਉਹਦਾ ਸਰਟੀਫਿਕੇਟ ਵਗੈਰਾ ਵੀ ਮਾਲਕ ਵੀਰਾਂ ਕੋਲ ਹੈਗਾ, ਤੁਸੀਂ ਫੋਟੋ ਵਗੈਰਾ ਮੰਗਵਾ ਸਕਦੇ ਹੋ। ਚਾਰ ਸਾਢੇ ਚਾਰ ਸਾਲ ਇਸ ਦੀ ਉਮਰ ਹੈ ਘੋੜੇ ਦੀ, ਤਰੇਹਠ ਇੰਚ ਪਲੱਸ ਹਾਈਟ ਕਰ ਚੁੱਕਿਆ ਮੌਕੇ ਤੇ ਇਹ। ਮਾਲਕ ਵੀਰ ਇਸ ਨੂੰ ਚੰਗੀ ਘੋੜੀ ਵਗੈਰਾ ਨਾਲ ਐਕਸਚੇਂਜ ਕਰਨ ਲਈ ਵੀ ਤਿਆਰ ਹੈਗੇ। ਮੁਕਤਸਰ ਸਾਰੇ ਏਰੀਏ 'ਚ ਇਹ ਘੋੜਾ ਖੜ੍ਹਾ ਗਾ। ਇਹਦੀ ਡਿਟੇਲ ਵਗੈਰਾ ਆਪਾਂ ਤੁਹਾਨੂੰ ਦੁਬਾਰਾ ਤੋਂ ਦਿੰਦੇ ਹਾਂ। ਉਦੈਪੁਰ ਲਾਈਨ ਦਾ ਇਹ ਘੋੜਾ ਗਾ, ਚਾਰ ਸਾਢੇ ਚਾਰ ਸਾਲ ਇਸ ਦੀ ਉਮਰ ਆ, ਤਰੇਹਠ ਇੰਚ ਪਲੱਸ ਇਹ ਹਾਈਟ ਕਰ ਚੁੱਕਿਆ ਹੈਗਾ। ਮੁਕਤਸਰ ਏਰੀਏ 'ਚ ਖੜ੍ਹਾ। ਮਾਲਕ ਵੀਰ ਕਿਸੇ ਚੰਗੀ ਘੋੜੇ ਨਾਲ ਐਕਸਚੇਂਜ ਵੀ ਕਰ ਲੈਣਗੇ। ਤਾਂ ਜੇ ਕਿਸੇ ਨੇ ਘੋੜੇ ਵਗੈਰਾ ਵਾਸਤੇ ਕੋਈ ਹੋਰ ਡਿਟੇਲ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਮਿੱਤਰ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਦੂਜਾ ਜਾਨਵਰ ਆਪਣੇ ਕੋਲੇ ਕਾਲੀ ਮਾਰਵਾੜੀ ਘੋੜੀ ਮਿੱਤਰੋ। ਮਾਰਕਿੰਗ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਬਹੁਤ ਸੋਹਣਾ ਰੰਗ ਆ, ਕਾਲਾ ਸ਼ਾਈਨਿੰਗ ਵਾਲਾ ਕਲਰ ਆ। ਅੱਗੇ ਆਪਾਂ ਤੁਹਾਨੂੰ ਹੋਰ ਫੋਟੋਆਂ ਵੀਡੀਓ ਵੀ ਦਵਾਂਗੇ ਘੋੜੀ ਦੀਆਂ ਤੇ ਅੱਗੇ ਵੀਡੀਓ ਵਗੈਰਾ ਡਿਟੇਲ ਵਗੈਰਾ ਵੀ ਦੱਸਾਂਗੇ। ਇੱਕ ਵਾਰ ਤੁਸੀਂ ਫੋਟੋ ਵੀਡੀਓ ਤੁਸੀਂ ਆਪ ਚੈੱਕ ਕਰ ਲਓ। ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ ਘੋੜੀ। ਵੀਡੀਓ ਵਗੈਰਾ ਤੁਸੀਂ ਦੇਖ ਹੀ ਸਕਦੇ ਹੋ ਮਿੱਤਰੋ। ਚਾਲ ਵਗੈਰਾ ਦੀ ਪਾਸ ਹੈਗੀ, ਸਵਾਰੀ ਵਗੈਰਾ ਕਰਾਉਂਦੀ ਹੈਗੀ। ਪੂਰੇ ਠੰਡੇ ਸੁਭਾਅ ਦੀ ਘੋੜੀ ਆ, ਕੋਈ ਅਥਰਾਪਣ ਵਗੈਰਾ ਨਹੀਂ ਕਰਦੀ। ਤੁਸੀਂ ਵੀਡੀਓ ਦੇਖ ਹੀ ਸਕਦੇ ਹੋ, ਬਹੁਤ ਵਧੀਆ ਸਵਾਰੀ ਕਰਾਉਂਦੇ ਆ, ਆਰਾਮਦਾਰ ਨਾਲ ਸਵਾਰੀ ਕਰਾਉਂਦੀ ਹੈਗੀ। ਚੰਗੀ ਬਲੱਡ ਲਾਈਨ ਵਾਲੇ ਘੋੜੇ ਤੋਂ ਗੱਭਣ ਹੈਗੀ। ਸੂਰਜ ਘੋੜੇ ਦੇ ਬੱਚੇ ਤੋਂ ਇਸ ਟਾਈਮ ਇਹ ਗੱਭਣ ਆ, ਵੀਹ ਤੋਂ ਪੱਚੀ ਦਿਨ ਹੋ ਗਏ ਮੇਟ ਕਰਵਾਈ ਨੂੰ। ਸਾਢੇ ਛੇ ਸਾਲ ਇਸ ਦੀ ਉਮਰ ਹੈਗੀ, ਸੱਠ ਇੰਚ ਪਲੱਸ ਇਹ ਹਾਈਟ ਕਰ ਚੁੱਕੀ ਆ। ਬਾਲ ਭਾਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਅੰਦਰ ਦੀ ਵੀ ਸਾਫ਼ ਹੈਗੀ। ਵੀਹ ਤੋਂ ਪੱਚੀ ਦਿਨ ਹੋ ਗਏ ਮੇਟ ਕਰਵਾਈ ਨੂੰ। ਸੂਰਜ ਘੋੜੇ ਦੇ ਬੱਚੇ ਤੋਂ ਮੇਟ ਕਰਵਾਈ ਹੋਈ ਹੈਗੀ। ਡੇਢ ਲੱਖ ਰੁਪਇਆ ਮਾਲਕ ਵੀਰ ਇਸ ਦਾ ਮੁੱਲ ਕਰਦੇ ਆ, ਬਾਕੀ ਹਜੇ ਮੌਕੇ ਤੇ ਮਾਨਤਾਨ ਹੋ ਜਾਊਗਾ। ਤਾਂ ਜੇ ਕਿਸੇ ਨੇ ਘੋੜੀ ਖਰੀਦਣੀ ਹੋਵੇ ਜਾਂ ਕੋਈ ਹੋਰ ਡਿਟੇਲ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜਿਹੜੀ ਤੁਸੀਂ ਚੰਬੀ ਘੋੜੀ ਦੇਖ ਰਹੇ ਹੋ, ਐਸਾ ਸਿਰਫ ਪੰਜਾਹ ਹਜ਼ਾਰ ਰੁਪਇਆ ਮੁੱਲ ਕੀਤਾ ਮਾਲਕ ਵੀਰਾਂ ਨੇ। ਇੱਕ ਵਾਰ ਫੋਟੋ ਵੀਡੀਓ ਤੁਸੀਂ ਦੇਖ ਲਓ, ਸਵਾਰੀ ਵਗੈਰਾ ਵਧੀਆ ਕਰਾਉਂਦੀ ਹੈਗੀ। ਅੱਗੇ ਆਪਾਂ ਤੁਹਾਨੂੰ ਵੀਡੀਓ ਸਾਰੇ ਡਿਟੇਲ ਵਗੈਰਾ ਵੀ ਦਿੰਨੇ ਆ ਤੇ ਮਾਲਕ ਵੀਰਾਂ ਨੇ ਇਹ ਘੋੜੇ ਵਗੈਰਾ ਤੋਂ ਮੇਟ ਵੀ ਕਰਵਾਈ ਹੋਈ ਆ। ਚੰਗੀ ਰਾਈਡ ਕਰਵਾਉਣ ਵਾਲੀ ਘੋੜੀ ਹੈਗੀ। ਅੱਗੇ ਆਪਾਂ ਇਹਦੀ ਸਾਨੂੰ ਰਾਈਡ ਵਗੈਰਾ ਕਰਵਾਉਂਦੀ ਦੀ ਹੋਰ ਵੀਡੀਓ ਵੀ ਲਾ ਦਾਂਗੇ ਤੇ ਡਿਟੇਲ ਵਗੈਰਾ ਵੀ ਦੱਸ ਦਿੰਦੇ ਆ ਤੁਹਾਨੂੰ।
ਸਾਢੇ ਛੇ ਸਾਲ ਇਸ ਦੀ ਉਮਰ ਹੋ ਚੱਲੀ ਹੈਗੀ, ਸੱਠ ਇੰਚ ਇਸ ਦੀ ਹਾਈਟ ਹੈਗੀ ਤੇ ਇੱਕ ਮਹੀਨੇ ਵਾਂਗ ਹੋ ਗਿਆ ਇਸ ਨੂੰ ਮੇਟ ਕਰਵਾਈ ਨੂੰ। ਮਾਲਕ ਵੀਰ ਕਹਿੰਦੇ ਲਗਭਗ ਸੌ ਪਰਸੈਂਟ ਗਰੰਟੀ ਹੈ ਵੀ ਗੱਭਣੀ ਰਹੂਗੀ। ਪੰਜਾਹ ਹਜ਼ਾਰ ਰੁਪਇਆ ਮਾਲਕ ਵੀਰ ਇਸ ਦਾ ਮੁੱਲ ਕਰਦੇ ਆ, ਬਾਕੀ ਹਜੇ ਮੌਕੇ ਦੇ ਮਾਣ ਤਾਨ ਹੋ ਜਾਊਗਾ। ਰਾਜਸਥਾਨ ਦੇ ਜ਼ਿਲ੍ਹੇ ਚੁਰੂ ਵਿੱਚ ਇਹ ਘੋੜੀ ਖੜੀ ਹੈਗੀ। ਤਾਂ ਜੇ ਕਿਸੇ ਨੇ ਘੋੜੀ ਵਗੈਰਾ ਵਾਸਤੇ ਕੋਈ ਹੋਰ ਡਿਟੇਲ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨੂੰ ਸੰਪਰਕ ਕਰ ਸਕਦੇ ਹੋ। ਤੇ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਆਪ ਜਾਨਵਰਾਂ ਦੀ ਐਡ ਕਰਵਾਉਣੀ ਹੋਵੇ ਤਾਂ ਸਾਡਾ ਨੰਬਰ ਵੀ ਮਿੱਤਰੋ ਸਕਰੀਨ ਤੇ ਚੱਲ ਰਿਹਾ, ਸਾਡੇ WhatsApp number 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।